ਜਦ ਤੋਂ ਬੀਜੇਪੀ ਦੀ ਸਰਕਾਰ ਆਈ ਆ ਸੈਂਟਰ 'ਚ, ਉਹਨਾਂ ਦੀ ਇਹੀ ਕੋਸ਼ਿਸ਼ਾਂ ਰਹਿੰਦੀਆਂ ਵੀ ਹਰ ਉਸ ਡੈਮੋਕ੍ਰੈਟਿਕ ਸਪੇਸ ਨੂੰ, ਹਰ ਉਸ ਢਾਂਚੇ ਨੂੰ ਕਿਤੇ ਨਾ ਕਿਤੇ ਖਦੇੜ ਦਿੱਤਾ ਜਾਵੇ। ਆਹ ਇੱਕ ਯੂਨੀਵਰਸਿਟੀ ਉਹ ਸਪੇਸ ਸੀ ਜਿੱਥੇ ਮਤਲਬ ਮੈਂ ਇਹ ਕਹਿੰਦਾ ਵੀ ਇੱਕ ਆਜ਼ਾਦ ਆਜ਼ਾਦ ਸੋਚ ਜਿਹੜੀ ਸੀ ਉਹ ਪਨਪਦੀ ਸੀ, ਲੇਕਿਨ ਜਿਹੜੀ ਬੀਜੇਪੀ ਦੀ ਸੋਚ ਆ ਉਹ ਭਾਵੇਂ ਇੱਕ ਭਾਸ਼ਾ ਨੂੰ ਲੈ ਕੇ ਹੋਵੇ, ਇੱਕ ਰਿਲੀਜਨ ਨੂੰ ਲੈ ਕੇ ਹੋਵੇ, ਇੱਕ ਸਮੁਦਾਇ ਨੂੰ ਲੈ ਕੇ ਹੋਵੇ, ਉਹ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਆ ਵੀ ਬਾਕੀਆਂ ਨੂੰ ਨੱਪ ਦਿਓ। ਸੋ ਇਹ ਯੂਨੀਵਰਸਿਟੀ ਇਹ ਜਿਹੜੀ ਆ, ਇਹਦਾ ਕਰੈਕਟਰ ਔਰ ਪੰਜਾਬ ਦਾ ਇਹ ਕਰੈਕਟਰ ਨਹੀਂ ਆ ਵੀ ਇਹਨੂੰ ਨੱਪਿਆ ਜਾ ਸਕਦਾ। ਇਹ ਕਿਤੇ ਨਾ ਕਿਤੇ ਆਪਣੇ ਆਪ ਪਣਾ ਉੱਠ ਕੇ ਖੜ੍ਹੇ ਹੁੰਦੇ ਆ।
ਇਸ ਵਕਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਪਿਛਲੇ ਕੁਝ ਦਿਨ ਪਹਿਲਾਂ ਫੈਸਲਾ ਲਿਆ ਜਾਂਦਾ, ਸੈਨੇਟ ਭੰਗ ਕੀਤੀ ਜਾਂਦੀ ਆ, ਸਿੰਡੀਕੇਟ ਭੰਗ ਕੀਤੀ ਜਾਂਦੀ ਆ, ਪਰ ਵਿਦਿਆਰਥੀਆਂ ਦੇ ਵਿੱਚ ਰੋਹ ਉੱਠਦਾ। ਕਿਸ ਤਰੀਕੇ ਵੱਡੇ ਅੱਜ ਦੇ ਦਸ ਤਰੀਕ ਦੇ ਇਕੱਠ ਦਾ ਐਲਾਨ ਕੀਤਾ ਜਾਂਦਾ, ਪ੍ਰਸ਼ਾਸਨ ਨੂੰ ਫੈਸਲਿਆਂ ਦੇ ਉੱਪਰ ਪਿੱਛੇ ਮੁੜਨਾ ਪੈਂਦਾ। ਪਰ ਹਲੇ ਤੱਕ ਵਿਦਿਆਰਥੀ ਕਹਿ ਰਹੇ ਨੇ ਕਿ ਸੈਨੇਟ ਚੋਣਾਂ ਦੇ ਸ਼ਡਿਊਲ ਜਾਰੀ ਕੀਤੇ ਜਾਣ, ਪਰ ਪ੍ਰਸ਼ਾਸਨ ਨੇ ਜਾਰੀ ਨਹੀਂ ਕੀਤੇ। ਪਰ ਉਸ ਦੇ ਬਦਲੇ ਜਿਹੜਾ ਜਿਹੜਾ ਵਿਦਿਆਰਥੀਆਂ ਨੇ ਵੱਡਾ ਇਕੱਠ ਸੱਦਿਆ ਸੀ ਤੇ ਉਸ ਨੂੰ ਰੋਕਣ ਦੇ ਲਈ ਪੁਲਿਸ ਛਾਉਣੀ ਦੇ ਵਿੱਚ ਜਿਹੜਾ ਚੰਡੀਗੜ੍ਹ ਜਿਹੜਾ ਬਦਲ ਦਿੱਤਾ ਗਿਆ, ਯੂਨੀਵਰਸਿਟੀ ਬਦਲ ਦਿੱਤੀ ਗਈ ਆ। ਸਾਡੇ ਨਾਲ ਇਸ ਵਕਤ ਕਾਂਗਰਸ ਪਾਰਟੀ ਦੇ ਆਗੂ ਜਾਂ ਫਿਰ ਇਸ ਯੂਨੀਵਰਸਿਟੀ ਦੇ ਵਿੱਚੋਂ ਨਿਕਲੇ ਆਗੂ, ਵਿਦਿਆਰਥੀ ਆਗੂ ਵੀ ਕਹਿ ਸਕਦੇ ਆ, ਵਰਿੰਦਰ ਸਿੰਘ ਢਿੱਲੋਂ ਮੌਜੂਦ ਨੇ। ਢਿੱਲੋਂ ਸਾਹਿਬ, ਇਸ ਯੂਨੀਵਰਸਿਟੀ ਦੇ ਵਿੱਚੋਂ ਤੁਸੀਂ ਨਿਕਲੇ ਹੋ, ਸਪੀਚਾਂ ਦਿੰਦੇ ਰਹੇ ਹੋ, ਸੰਘਰਸ਼ ਕਰਦੇ ਰਹੇ ਹੋ। ਅੱਜ ਤੁਹਾਨੂੰ ਯੂਨੀਵਰਸਿਟੀ ਦੀ ਉਸ ਹੋਂਦ ਨੂੰ, ਸੈਨੇਟ ਚੋਣਾਂ ਬਚਾਉਣ ਦੇ ਲਈ ਸੰਘਰਸ਼ ਕਰਨਾ ਪੈ ਰਿਹਾ, ਵਿਦਿਆਰਥੀਆਂ ਨੂੰ ਕਰਨਾ ਪੈ ਰਿਹਾ, ਕਿਸ ਤਰੀਕੇ ਦੇਖਦੇ?
ਦੇਖੋ, ਜਦ ਤੋਂ ਬੀਜੇਪੀ ਦੀ ਸਰਕਾਰ ਆਈ ਆ ਸੈਂਟਰ 'ਚ, ਉਹਨਾਂ ਦੀ ਇਹੀ ਕੋਸ਼ਿਸ਼ਾਂ ਰਹਿੰਦੀਆਂ ਵੀ ਹਰ ਉਸ ਡੈਮੋਕ੍ਰੈਟਿਕ ਸਪੇਸ ਨੂੰ, ਹਰ ਉਸ ਢਾਂਚੇ ਨੂੰ ਕਿਤੇ ਨਾ ਕਿਤੇ ਖਦੇੜ ਦਿੱਤਾ ਜਾਵੇ। ਔਰ ਆਹ ਇੱਕ ਯੂਨੀਵਰਸਿਟੀ ਉਹ ਸਪੇਸ ਸੀ ਜਿੱਥੇ ਮਤਲਬ ਮੈਂ ਇਹ ਕਹਿੰਦਾ ਵੀ ਇੱਕ ਆਜ਼ਾਦ ਆਜ਼ਾਦ ਸੋਚ ਜਿਹੜੀ ਸੀ ਉਹ ਪਨਪਦੀ ਸੀ, ਲੇਕਿਨ ਜਿਹੜੀ ਬੀਜੇਪੀ ਦੀ ਸੋਚ ਆ ਉਹ ਭਾਵੇਂ ਇੱਕ ਭਾਸ਼ਾ ਨੂੰ ਲੈ ਕੇ ਹੋਵੇ, ਇੱਕ ਰਿਲੀਜਨ ਨੂੰ ਲੈ ਕੇ ਹੋਵੇ, ਇੱਕ ਸਮੁਦਾਇ ਨੂੰ ਲੈ ਕੇ ਹੋਵੇ, ਉਹ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਆ ਵੀ ਬਾਕੀਆਂ ਨੂੰ ਨੱਪ ਦਿਓ। ਸੋ ਇਹ ਯੂਨੀਵਰਸਿਟੀ ਇਹ ਜਿਹੜੀ ਆ, ਇਹਦਾ ਕਰੈਕਟਰ ਔਰ ਪੰਜਾਬ ਦਾ ਇਹ ਕਰੈਕਟਰ ਨਹੀਂ ਆ ਵੀ ਇਹਨੂੰ ਨੱਪਿਆ ਜਾ ਸਕਦਾ। ਇਹ ਕਿਤੇ ਨਾ ਕਿਤੇ ਆਪਣੇ ਆਪ ਪਣਾ ਉੱਠ ਕੇ ਖੜ੍ਹੇ ਹੁੰਦੇ ਆ ਔਰ ਉਹਦਾ ਨਤੀਜਾ ਆਪਣੇ ਸਾਰਿਆਂ ਦੇ ਸਾਹਮਣੇ ਆ ਵੀ ਅੱਜ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਚੋਣਾਂ ਦੀ ਮਾੜੀ ਮੋਟੀ ਇਹਨਾਂ ਨੇ ਗੱਲ ਕੀਤੀ ਔਰ ਉਹ ਆਪਣੇ ਸਾਰਿਆਂ ਦੇ ਸਾਹਮਣੇ ਆ।
ਢਿੱਲੋਂ ਸਾਹਿਬ, ਇਹ ਉਹ ਯੂਨੀਵਰਸਿਟੀ ਆ ਕਿ ਸਰਕਾਰਾਂ ਨੇ ਨਹੀਂ ਬਣਾਈ, ਆਮ ਲੋਕਾਂ ਦੇ ਪੈਸੇ ਤੋਂ ਬਣੀ ਹੋਈ ਆ, ਤੇ ਕਿਹਾ ਜਾ ਰਿਹਾ ਕਿ ਵਿਦਿਆਰਥੀ ਜਾ ਸਕਦੇ ਨੇ, ਆਮ ਵਿਅਕਤੀ ਇਹਦੇ ਅੰਦਰ ਨਹੀਂ ਜਾ ਸਕਦੇ।
ਦੇਖੋ, ਬਣੀ ਤਾਂ ਇਹ ਆਮ ਲੋਕਾਂ ਦੇ ਬਿਲਕੁਲ ਪੈਸਿਆਂ ਨਾਲ ਆ, ਲੇਕਿਨ ਅੱਜ ਚੱਲ ਰਹੀ ਇਹ ਸਰਕਾਰਾਂ ਦੇ ਪੈਸੇ ਨਾਲ ਆ। ਦੇਖੋ, ਜਦ ਤੱਕ ਸਰਕਾਰਾਂ ਸਕਸ਼ਮ ਨਹੀਂ ਹੋਣਗੀਆਂ ਯੂਨੀਵਰਸਿਟੀਆਂ ਨੂੰ ਫੰਡ ਕਰਨ ਨੂੰ, ਉਦੋਂ ਤੱਕ ਯੂਨੀਵਰਸਿਟੀਆਂ ਐਂ ਹੀ ਰੁਲਦੀਆਂ ਰਹਿਣਗੀਆਂ ਔਰ ਯੂਨੀਵਰਸਿਟੀਆਂ ਖੁੱਲ੍ਹਦੀਆਂ ਰਹਿਣਗੀਆਂ, ਬੰਦ ਹੁੰਦੀਆਂ ਰਹਿਣਗੀਆਂ। ਕਿਸ ਤਰੀਕੇ ਨਾਲ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਹੁੰਗਾਰਾ ਦਿੱਤਾ ਜਾ ਰਿਹਾ। ਤੁਸੀਂ ਵੇਖੋ, ਜਿਹੜੇ ਲੱਡੂ ਵੇਚਦੇ ਸੀ ਅੱਜ ਉਹ ਯੂਨੀਵਰਸਿਟੀਆਂ ਖੋਲ੍ਹੀ ਬੈਠੇ ਆ। ਸੋ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਰਿਸਰਚ, ਜਿਹੜਾ ਇੱਕ ਡੈਪਥ ਆ, ਜਿਹੜਾ ਇੱਕ ਐਜੂਕੇਸ਼ਨ ਸਿਸਟਮ ਆ, ਉਹ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ ਔਰ ਉਹਦਾ ਨਤੀਜਾ ਜੇ ਆ ਵੀ ਮਤਲਬ ਇਹੋ ਜਿਹੇ ਲੋਕ ਵੀ ਵਾਈਸ ਚਾਂਸਲਰ ਬਣ ਗਏ ਆ, ਇਹੋ ਜਿਹੇ ਲੋਕਾਂ ਨੇ ਵੀ ਯੂਨੀਵਰਸਿਟੀਆਂ ਖੋਲ੍ਹ ਲਈਆਂ ਜਿਨ੍ਹਾਂ ਦਾ ਐਜੂਕੇਸ਼ਨ ਇੱਕ ਧੰਦਾ ਵਾ। ਐਜੂਕੇਸ਼ਨ ਕੋਈ ਧੰਦਾ ਨਹੀਂ ਆ, ਐਜੂਕੇਸ਼ਨ ਇੱਕ ਆਉਣ ਵਾਲੀ ਸੋਚ, ਆਉਣ ਵਾਲੀ ਪੀੜ੍ਹੀ ਨੂੰ ਮਤਲਬ ਤਿਆਰ ਕਰਦੀ ਆ। ਔਰ ਜਿਸ ਸੂਬੇ ਦੇ ਵਿੱਚ, ਜਿਸ ਜਿਸ ਅਦਾਰੇ ਦੇ ਵਿੱਚ ਐਜੂਕੇਸ਼ਨ ਦਾ ਸਤਰ ਡਿੱਗਦਾ ਵਾ, ਉਹ ਸੂਬਾ, ਉਹ ਅਦਾਰਾ, ਉਹ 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 ਜਿਹੜੀ ਜਗ੍ਹਾ ਵਾ, ਉਹ ਬਿਲਕੁਲ ਖਤਮ ਹੋ ਜਾਂਦੀ ਹੈ।
ਢਿੱਲੋਂ ਸਾਹਿਬ, ਇਹ ਨਾਰਾ ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਜੇ ਇਸ ਤਰੀਕੇ ਦੇ ਫੈਸਲੇ ਆਉਂਦੇ ਨੇ, ਇੱਥੋਂ ਜਿਹੜੇ ਹੱਕ ਜਾਂਦੇ ਨੇ, ਫਿਰ ਤਾਂ ਉਹ ਦਾਅਵਾ ਕਿਸ ਤਰੀਕੇ ਠੋਕਿਆ ਜਾਊਗਾ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ?
ਦੇਖੋ, ਇਹ ਤਾਂ ਪੁਰਾਣਾ ਲੰਮੇ ਸਮੇਂ ਤੋਂ ਇੱਕ ਵਾਅਦਾ ਹੋਇਆ ਹੋਇਆ ਪੰਜਾਬ ਦੇ ਨਾਲ, ਔਰ ਇਸ ਵਾਅਦਾ ਖਿਲਾਫੀ ਕਰਕੇ ਜਿਹੜੀ ਬੇਵਿਸ਼ਵਾਸੀ ਉਹ ਪੈਦਾ ਹੁੰਦੀ ਹੈ। ਅਗਰ ਇਹ ਵਾਅਦਾ ਨਾ ਕੀਤਾ ਹੁੰਦਾ ਔਰ ਇਹ ਬੇ ਬੇਵਿਸ਼ਵਾਸੀਆਂ ਇਹ ਕਦੀ ਨਾ ਪੈਦਾ ਹੁੰਦੀਆਂ। ਅੱਜ ਦੇ ਸਮੇਂ 'ਚ ਇਨਸਾਫ ਦੀ ਗੱਲ ਕਰ ਲਓ, ਪੰਜਾਬ ਦੇ ਨਾਲ ਕੀਤੇ ਗਏ ਵਿਤਕਰੇ ਦੀ ਗੱਲ ਕਰ ਲਓ, ਔਰ ਜਿਹਦੇ ਕਰਕੇ ਸੈਂਟੀਮੈਂਟ ਖੜ੍ਹਾ ਹੋ ਜਾਂਦਾ ਵਾ, ਜਿਹਦੇ ਕਰਕੇ ਲੋਕ ਜਿਹੜੇ ਆ ਉਹ ਸਰਕਾਰ ਤੋਂ ਉੱਤੋਂ ਔਰ ਇਹ ਚੀਜ਼ਾਂ ਦੇ ਉੱਤੋਂ ਆਪਣਾ ਬਿਲਕੁਲ ਵਿਸ਼ਵਾਸ ਜਿਹੜਾ ਵਾ ਉਹ ਚੁੱਕ ਲੈਂਦੇ। ਇਸ ਕਰਕੇ ਹੀ ਇਹ ਜਿਹੜੀਆਂ ਮਤਲਬ ਮੈਂ ਕਹਿੰਦਾ ਵੀ ਇੱਕ ਜਿਹੜੀਆਂ ਆਵਾਜ਼ਾਂ ਉੱਠਦੀਆਂ ਵਾ, ਉਹ ਤਾਂ ਹੀ ਉੱਠਦੀਆਂ ਨਾ, ਕਿਉਂਕਿ ਤੁਸੀਂ ਜਿਹੜਾ ਜਸਟਿਸ ਦੇਣਾ ਸੀ, ਜਿਹੜਾ ਤੁਸੀਂ ਇਨਸਾਫ ਦੇਣਾ ਸੀ, ਜਿਹੜੀ ਤੁਸੀਂ ਮਤਲਬ ਜੋ ਤੁਹਾਡਾ ਫਰਜ਼ ਸੀਗਾ ਬੁਨਿਆਦੀ, ਤੁਸੀਂ ਉਹ ਨਹੀਂ ਦਿੱਤਾ। ਉਹ ਸੈਂਟਰ ਸਰਕਾਰ ਵੱਲੋਂ ਹੋਵੇ, ਭਾਵੇਂ ਉਹ ਸਾਡੀ ਸੀਗੀ, ਭਾਵੇਂ ਉਹ ਬੇਗਾਨੀ ਸੀਗੀ, ਉਹਨਾਂ ਨੇ ਨਹੀਂ ਦਿੱਤਾ। ਇਸ ਕਰਕੇ ਹੀ ਅੱਜ ਦੇ ਸਮੇਂ ਦੇ ਵਿੱਚ ਇਹ ਬੇਵਿਸ਼ਵਾਸੀ ਔਰ ਇਸ ਕਰਕੇ ਹੀ ਇਹ ਜਿਹੜਾ ਮਸਲਾ ਵਾ ਇਹ ਕਿਤੇ ਨਾ ਕਿਤੇ ਪਨਪਦਾ ਵਾ।
ਢਿੱਲੋਂ ਸਾਹਿਬ, ਤੁਸੀਂ ਇਸ ਯੂਨੀਵਰਸਿਟੀ ਦੇ ਵਿੱਚੋਂ ਨਿਕਲੇ ਹੋ, ਸਟੂਡੈਂਟ ਲੀਡਰ ਆਏ, ਉਸ ਤੋਂ ਬਾਅਦ ਸਿੱਧੀ ਪੋਲਿਟਿਕਸ ਦੇ ਵਿੱਚ ਆਉਂਦੇ ਹੋ। ਬਹੁਤ ਸਾਰੇ ਤੁਹਾਡੀ ਕਾਂਗਰਸ ਪਾਰਟੀ ਦੇ ਵੱਖ-ਵੱਖ ਪਾਰਟੀਆਂ ਦੇ ਨਾਲ ਦੇ ਜਿਹੜੇ ਲੀਡਰ ਨੇ ਜਿਹੜੇ ਇਸ ਪੰਜਾਬ ਯੂਨੀਵਰਸਿਟੀ ਨੇ ਪੈਦਾ ਕੀਤੇ ਨੇ। ਜੇ ਇਸ ਤਰੀਕੇ ਸੈਨੇਟ ਚੋਣਾਂ ਭੰਗ ਕੀਤੀਆਂ, ਕੱਲ੍ਹ ਨੂੰ ਪ੍ਰੈਜ਼ੀਡੈਂਟ ਚੋਣਾਂ ਤੇ ਵੀ ਉੱਪਰ ਵੀ ਫਿਰ ਡਾਕੇ ਪੈਣਗੇ, ਤਾਂ ਫਿਰ ਸਟੂਡੈਂਟ ਲੀਡਰ ਵੀ ਪੈਦਾ ਹੋਣੇ ਬੰਦ ਹੋ ਜਾਣਗੇ।
ਨਹੀਂ ਨਹੀਂ, ਇਹ ਦੇਖੋ, ਇਹ ਨਾ ਜ਼ਿਆਦਾ ਉਹ ਉਹ ਕੀ ਕਹਿੰਦੇ ਆ, ਫਿਲਮੀ ਗੱਲ ਹੋ ਜਾਂਦੀ ਆ। ਲੀਡਰ ਕਦੀ ਬੰਦ ਹੋਣਗੇ? ਲੀਡਰ ਜਿੱਥੇ ਨਹੀਂ ਵੀ ਚੋਣਾਂ ਹੁੰਦੀਆਂ ਉੱਥੇ ਵੀ ਉਹ ਉੱਭਰ ਪੈਂਦੇ ਆ, ਉਹ ਕਿਸੇ ਹੋਰ ਐਜੀਟੇਸ਼ਨ ਤੋਂ ਉੱਭਰ ਪੈਂਦੇ ਆ। ਲੇਕਿਨ ਪੜ੍ਹੇ ਲਿਖੇ ਲੀਡਰਾਂ ਦੀ ਆਹ ਇੱਕ ਬੜੀ ਵਧੀਆ ਤਰੀਕਾ ਵਾ ਜਿੱਥੋਂ ਇਹ ਚੀਜ਼ਾਂ ਸਪੇਸ ਇਹ ਬਣ ਜਾਂਦੀ ਹੈ।
ਹੁਣ ਤੁਹਾਡੀ ਕਾਂਗਰਸ ਪਾਰਟੀ ਇਸ ਵਿਦਿਆਰਥੀ ਦੇ ਨਾਲ ਡਟ ਕੇ ਖੜੀ ਆ ਕਿ ਜਦੋਂ ਤੱਕ ਸ਼ਡਿਊਲ ਜਾਰੀ ਨਹੀਂ ਹੁੰਦਾ ਮੋਰਚਾ ਲੱਗੇ ਰਹੂ?
ਬਿਲਕੁਲ, ਇਹ ਮੇਰੇ ਹਿਸਾਬ ਨਾਲ ਸ਼ਡਿਊਲ ਜਾਰੀ ਕਰਨਾ ਇਹਨਾਂ ਨੂੰ ਜਲਦੀ ਚਾਹੀਦਾ, ਔਰ ਜਿੰਨੀ ਜਲਦੀ ਇਹ ਸ਼ਡਿਊਲ ਜਾਰੀ ਕਰਨਗੇ ਉਨੀ ਜਲਦੀ ਇਹ ਮਸਲਾ ਹੱਲ ਹੋਣ ਦੀ ਉਮੀਦ ਆ।
ਜੀ, ਬਹੁਤ ਧੰਨਵਾਦ।